ਨਵ ਚੇਤਨਾ ਵੱਲੋਂ ਬੜੀ ਲੰਬੇ ਸਮੇਂ ਤੋਂ ਅਸੀਂ ਇੱਕ ਜਿਹੜਾ ਬੇਟੀ ਬਚਾਓ ਬੇਟੀ ਪੜ੍ਹਾਓ ਜਿਹੜਾ ਕੈਂਪੇਨ ਸਟਾਰਟ ਕੀਤੀ ਹੋਈ ਆ, ਤੇ ਇਹਦੇ ਅੰਡਰ ਅਸੀਂ ਜਿਹੜੇ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ, ਸਟੇਸ਼ਨਰੀ, ਹੈਲਥ ਤੇ ਹੋਰ ਵੀ ਜਿਹੜੀਆਂ ਉਹਨਾਂ ਦੀਆਂ ਲੋੜ ਦੀਆਂ ਰਿਕੁਆਇਰਮੈਂਟਸ ਨੇ, ਉਹ ਪੂਰੀਆਂ ਕਰਦੇ ਹਾਂ। ਅੱਜ ਅਸੀਂ ਦੋ ਬੱਚੇ ਜਿਹੜੇ ਸਾਡੇ ਕੋਲ, ਕਮਲਜੀਤ ਕੌਰ ਤੇ ਸੀਆ ਸਿੰਘ, ਇਹਨਾਂ ਦੋ ਬੱਚਿਆਂ ਨੂੰ ਜਿਹੜਾ ਸਕਾਲਰਸ਼ਿਪ ਤੇ ਸਟੇਸ਼ਨਰੀ ਦੇ ਕੇ ਆਨਰ ਕੀਤਾ। ਤੇ ਕਮਲਜੀਤ ਕੌਰ ਜਿਹੜੀ ਸਾਡੀ ਬੀਏ ਪਾਰਟ ਸੈਕਿੰਡ ਦੇ ਵਿੱਚ ਗਵਰਨਮੈਂਟ ਕਾਲਜ ਦੇ ਵਿੱਚ ਸਟੂਡੈਂਟ ਆ, ਤੇ ਸੀਆ ਸਿੰਘ ਡੀਸੀਐਮ ਪ੍ਰੈਜ਼ੀਡੈਂਸੀ ਜਮਾਲਪੁਰ ਦੀ ਸਟੂਡੈਂਟ ਆ। ਤੇ ਨਵ ਚੇਤਨਾ ਵੱਲੋਂ ਲੰਬੇ ਸਮੇਂ ਤੋਂ ਇਹ ਬੱਚੇ ਅਡੋਪਟ ਕੀਤੇ ਹੋਏ ਨੇ, ਇਹਨਾਂ ਨੂੰ ਅਸੀਂ ਸਕਾਲਰਸ਼ਿਪ ਵੀ ਦੇ ਰਹੇ ਹਾਂ। ਤੇ ਮਕਸਦ ਸਾਡਾ ਇਹੀ ਹੁੰਦਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰੀਏ ਤਾਂ ਜੋ ਉਹਨਾਂ ਦੀ ਜਿਹੜੀ ਸਟੱਡੀਜ਼ ਨੇ ਵਿੱਚ ਬ੍ਰੇਕ ਨਾ ਕਰ ਸਕਣ। ਇਹ ਜਿਹੜੀ ਫੈਸਿਲਿਟੀ ਹੈ, ਬੱਚਿਆਂ ਨੂੰ ਅਸੀਂ ਜਦੋਂ ਤੱਕ ਇਹ ਪੜ੍ਹਨਾ ਚਾਹੁਣਗੇ, ਉਦੋਂ ਤੱਕ ਅਸੀਂ ਪ੍ਰੋਵਾਈਡ ਕਰਾਂਗੇ। ਤੇ ਮੈਂ thanks ਕਰਦਾ ਨਵਚੇਤਨਾ ਦੇ ਜਿਹੜੇ ਮੈਂਬਰਸ ਨੇ, ਜਿਹੜੇ ਆਪਣੇ ਜਿਹੜੀ ਨੇਕ ਕਮਾਈ ਦੇ ਵਿੱਚੋਂ ਕੰਟਰੀਬਿਊਟ ਕਰਦੇ ਆ ਤੇ ਕਾਫੀ ਜ਼ਿਆਦਾ ਬੱਚਿਆਂ ਦਾ ਜਿਹੜਾ ਉਹ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਨੇ। ਤੇ ਆਉਣ ਵਾਲੇ ਟਾਈਮ 'ਚ ਵੀ ਅਸੀਂ ਇਸੇ ਤਰ੍ਹਾਂ ਇਹਨੂੰ ਕੰਟੀਨਿਊ ਕਰਾਂਗੇ ਤੇ ਬੱਚਿਆਂ ਦੀ ਜਿਹੜੀ ਗਿਣਤੀ ਹੈ ਅਡੋਪਟਡ ਚਾਈਲਡ ਨੇ ਸਾਡੇ, ਉਹਨਾਂ ਨੂੰ ਵਧਾਉਣ ਦੀ ਕੋਸ਼ਿਸ਼।
ਜੀ, ਮੈਂ ਇਹੀ ਕਹਿਣਾ ਚਾਹਾਂਗੀ ਕਿ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਸਾਡੀ ਨਵ ਚੇਤਨਾ ਬਾਲ ਭਲਾਈ ਕਮੇਟੀ ਨੇ ਦੋ ਬੱਚੀਆਂ ਜਿਹੜੀਆਂ ਅਡਾਪਟ ਆਲਰੇਡੀ ਕੀਤੀਆਂ ਹੋਈਆਂ ਸੀ, ਅੱਜ ਉਹਨਾਂ ਨੂੰ ਸਕਾਲਰਸ਼ਿਪ ਵੀ ਦਿੱਤਾ ਗਿਆ, ਸਟੇਸ਼ਨਰੀ ਦਿੱਤੀ ਗਈ ਤੇ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ। ਉਹਨਾਂ ਨੇ ਬਹੁਤ ਅੱਛੇ ਮਾਰਕਸ ਲਿੱਤੇ ਨੇ ਤੇ ਅਸੀਂ ਸਾਰੇ ਇਕੱਠੇ ਹੁੰਦੇ ਹਾਂ ਇਸ ਤਰ੍ਹਾਂ ਹੀ ਤੇ ਬੱਚਿਆਂ ਨੂੰ ਇਨਕਰੇਜ ਕਰ ਰਹੇ ਹਾਂ ਕਿ ਹੋਰ ਵੀ ਅੱਛੇ ਪੜ੍ਹਨ ਬੱਚੇ।
ਸੇਖੋਂ ਸਾਹਿਬ ਨੇ ਜੋ ਸੋਚਿਆ ਵੀ ਐਨਜੀਓ ਚਲਾ ਰਹੇ ਆ, ਕਿ ਵਧੀਆ ਗੱਲ ਆ ਵੀ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ?
ਯੈਸ, ਬਿਲਕੁਲ। ਉਹਨਾਂ ਦਾ ਮੈਂ ਤਾਂ ਕਹਿੰਦੀ ਹਾਂ ਪਰਮਾਤਮਾ ਉਹਨਾਂ ਨੂੰ ਹੈਲਦੀ ਵੈਲਦੀ ਲਾਈਫ ਦੇਵੇ। ਉਹ ਸਾਨੂੰ ਸਾਰਿਆਂ ਨੂੰ ਅੱਗੇ ਕਰਨ ਵਾਲੇ ਨੇ, ਠੀਕ ਹੈ। ਅਸੀਂ ਉਹਨਾਂ ਦਾ ਸਾਥ ਦੇ ਲਿਆ, ਲੇਕਿਨ ਇਨੀਸ਼ੀਏਟਿਵ ਹਮੇਸ਼ਾ ਉਹ ਲੈ ਰਹੇ ਨੇ ਤੇ ਸਮਾਜ ਨੂੰ ਸੁਧਾਰਨ 'ਚ ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਤੇ ਹੋਰ ਵੱਧ ਤੋਂ ਵੱਧ ਲੋਕ ਸਾਡੇ ਨਾਲ ਜੁੜਨ ਤਾਂ ਕਿ ਅਸੀਂ ਆਪਣੇ ਸਮਾਜ ਨੂੰ ਹੋਰ ਸੁਧਾਰ ਸਕੀਏ।
ਮੈਂ ਪਰਮਜੀਤ ਪਨੇਸਰ, ਚੇਅਰਮੈਨ, ਨਵ ਚੇਤਨਾ ਬਾਲ ਭਲਾਈ ਕਮੇਟੀ। ਅਸੀਂ ਬੱਚੇ ਜਿਨ੍ਹਾਂ ਦੇ ਪੇਰੈਂਟਸ ਹੈ ਨਹੀਂ, ਪੇਰੈਂਟਸ ਲੈਸ ਬੱਚੇ ਆ, ਉਹ 16 ਬੱਚੇ ਅਸੀਂ ਅਡੋਪਟ ਕੀਤੇ ਆ, ਜਿਹ 'ਚ 15 ਲੜਕੀਆਂ ਤੇ ਇੱਕ ਲੜਕਾ ਹੈ। ਅਸੀਂ ਉਹਨਾਂ ਦਾ ਪੜ੍ਹਾਈ ਦਾ, ਉਹਨਾਂ ਦੇ ਕੋਈ ਜੇ ਬਿਮਾਰੀ ਦੀ ਹਾਲਤ ਆ ਜਾਂ ਕੋਈ ਹੋਰ ਉਹਨਾਂ ਨੂੰ ਕੰਮ ਹੈ। ਬੱਚੇ ਬਹੁਤ ਵਧੀਆ, ਖੁਸ਼ੀ ਦੀ ਗੱਲ ਇਹ ਆ ਵੀ ਬੱਚੇ 90% ਤੋਂ ਉੱਤੇ ਸਾਰੇ ਨੰਬਰ ਲੈਂਦੇ ਆ ਤੇ ਅਸੀਂ ਆਸ ਕਰਦੇ ਹਾਂ ਵੀ ਹੋਰ ਸਾਨੂੰ ਇਹੋ ਜਿਹੇ ਬੱਚੇ ਮਿਲਣ ਤਾਂ ਕਿ ਅਸੀਂ ਉਹਨਾਂ ਦੀ ਜਿਹੜੀ ਪੜ੍ਹਾਈ ਆ, ਉਹਨਾਂ ਦਾ ਸਾਰਾ ਖਰਚਾ ਚੱਕ ਕੇ ਸਮਾਜ ਸੇਵਾ ਜਿਹੜੀ ਆ ਹੋਰ ਕਰ ਸਕੀਏ।
ਚੱਲਦਾ ਰਹੂਗਾ ਤੇ ਸੇਵਾ ਦਾ ਕੰਮ?
ਬਿਲਕੁਲ, ਇਸ ਤਰ੍ਹਾਂ ਚੱਲਦਾ ਰਹੂ। ਸਾਨੂੰ ਕਦੇ ਨਾ ਫੰਡ ਦੀ ਦਿੱਕਤ ਆਈ ਆ, ਨਾ ਅਸੀਂ ਤਾਂ ਬੱਚੇ ਭਾਲਦੇ ਹਾਂ, ਖਾਸ ਕਰ ਜੇ ਲੜਕੀਆਂ ਸਾਨੂੰ ਮਿਲ ਜਾਣ ਤਾਂ ਬਹੁਤ ਵਧੀਆ ਗੱਲ ਆ। ਇੱਦੋਂ ਵੱਡੀ ਮੇਰਾ ਖਿਆਲ ਆ ਸਮਾਜ ਸੇਵਾ ਕੋਈ ਨਹੀਂ ਹੋਣੀ ਜਿਹੜੀ ਅਸੀਂ ਕਰ ਰਹੇ ਹਾਂ।
ਮੇਰਾ ਨਾਂ ਕਰਮਜੀਤ ਕੌਰ ਹੈ, ਮੈਂ ਗੌਰਮੈਂਟ ਕਾਲਜ ਤੋਂ ਆਈ ਹਾਂ।
ਅੱਜ ਤੁਹਾਨੂੰ ਸਨਮਾਨ ਕੀਤਾ ਗਿਆ, ਕਿਤਾਬਾਂ ਦਿੱਤੀਆਂ ਗਈਆਂ, ਕਿੱਦਾਂ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ। ਇਹ ਐਨਜੀਓ ਬਹੁਤ ਬੈਸਟ ਆ ਅਤੇ ਇਹ ਐਨਜੀਓ ਹਰ ਮਹੀਨੇ, ਹਰ ਸਾਲ ਹੈਲਪ ਕਰਦੀ ਆ।
ਕਿੱਦਾਂ ਲੱਗਦਾ ਵੀ ਜਿੱਦਾਂ ਬੱਚਿਆਂ ਨੂੰ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ, ਤਾਂ ਅੱਜ ਕੱਲ੍ਹ ਬੱਚੇ ਪੜ੍ਹਦੇ ਨਹੀਂ, ਕੀ ਕਹਿਣਾ ਚਾਹੀਦਾ?
ਹਾਂਜੀ, ਸਾਨੂੰ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ। ਜਦੋਂ ਸਾਡੀ ਕੋਈ ਹੈਲਪ ਕਰਦਾ ਤਾਂ ਸਾਨੂੰ ਪੜ੍ਹਾਈ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਵਾ।
ਕਿੱਦਾਂ ਲੱਗ ਰਿਹਾ ਐਨਜੀਓ ਜਿਹੜਾ ਕੰਮ ਕੀਤਾ, ਵਧੀਆ ਕਰ ਰਹੀ ਹੈ?
ਇਹ ਐਨਜੀਓ ਬਹੁਤ ਵਧੀਆ ਕੰਮ ਕਰਦੀ ਹੈ, ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਨਾਲ ਜੁੜ ਕੇ।
ਬੇਟਾ, ਕੀ ਨਾਮ ਤੁਹਾਡਾ?
ਸੀਆ।
ਤੇ ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਸਨਮਾਨ ਕੀਤਾ ਹੈ ਕਿਤਾਬਾਂ ਦੇ ਕੇ, ਕਿੰਨੀ ਖੁਸ਼ੀ ਹੋਈ?
ਬਹੁਤ ਵਧੀਆ ਲੱਗਿਆ।
ਆਓ।